ਪਿਆਰੇ ਸਾਥੀਓ, ਇੱਕ ਵਾਰ ਫਿਰ ਅਸੀਂ ਆਪਣੇ ਹਲਕੇ ਦੇ ਪਿਆਰੇ ਲੋਕਾਂ 'ਚ ਆਏ ਹਾਂ ਔਰ ਅੱਜ ਫਿਰ ਦੁਬਾਰਾ ਜਿਹੜਾ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਉਹਦਾ ਅੱਜ ਚੌਥਾ ਪ੍ਰੋਗਰਾਮ ਹੈ। ਇਸ ਤੋਂ ਪਹਿਲਾਂ ਤਿੰਨ ਪ੍ਰੋਗਰਾਮ ਅਸੀਂ ਕਰ ਚੁੱਕੇ ਹਾਂ, ਪਿੰਡ ਕਾਂਸੀ ਵਾੜਮਾ, ਰਕਵਾਲ ਤੇ ਅੱਜ ਇਹ ਚੌਥਾ ਪ੍ਰੋਗਰਾਮ ਹੈ ਜਿਹੜਾ ਜਿਹਦੇ 'ਚ ਤੁਸੀਂ ਸ਼ਾਮਲ ਹੋਏ ਹੋ। ਸੋ ਅੱਜ ਪੰਜ ਪਿੰਡ, ਜਿਨ੍ਹਾਂ ਪਿੰਡਾਂ ਦਾ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ। ਉਂਝ ਤਾਂ ਨੁਕਸਾਨ ਘਰ ਵੀ ਢੱਠੇ, ਘਰ ਵੀ ਰੁੜੇ, ਉਹ ਵੀ ਸਾਰਾ ਆ ਰਿਹਾ, ਉਹ ਵੀ ਸਾਰਾ ਬਣ ਰਿਹਾ, ਪਰ ਕਿਉਂਕਿ ਫਸਲ ਰੁੜ ਗਈ, ਉਹ ਦੁਬਾਰਾ ਬੀਜਣੀ, ਇਹਦੇ ਲਈ ਪਹਿਲਾਂ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਸ਼ੁਰੂ ਕੀਤਾ ਸੀਗਾ। ਸੋ ਅੱਜ ਇਹ ਚੌਥਾ ਸਾਡਾ ਪ੍ਰੋਗਰਾਮ ਹੈ। ਸੋ ਅੱਜ 200 ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ 45 ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸੋ ਮੈਂ ਬਿਨਾਂ ਕਿਸੇ ਦੇਰੀ ਦੇ, ਅੱਜ ਕੋਈ ਭਾਸ਼ਣ ਨਹੀਂ ਹੈ, ਅੱਜ ਬਸ ਅਸੀਂ ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਕੋਈ ਚਿੱਤ ਚੇਤਾ ਵੀ ਨਹੀਂ ਲੋਕਾਂ ਨੂੰ ਵੀ ਹੁਣ ਵੀ ਹੜ੍ਹ ਆਣਗੇ, ਜਦੋਂ ਡੈਮ ਬਣ ਗਏ, ਪਾਣੀ ਡੱਕ ਲਿਆ ਉੱਪਰ। ਪਰ ਕਿਉਂਕਿ ਡੈਮਾਂ ਦੀ ਵੀ ਇੱਕ ਕਪੈਸਿਟੀ ਹੈ, ਜਿਸ ਤਰ੍ਹਾਂ ਘੜੇ ਦਾ ਇੱਕ ਪੱਧਰ ਹੁੰਦਾ ਵੀ ਉਹ ਘੜਾ ਤੁਸੀਂ ਊਣਾ ਰੱਖ ਸਕਦੇ ਹੋ, ਜੇ ਊਣੇ ਘੜੇ ਤੋਂ ਬਾਅਦ ਤੁਸੀਂ ਦੋ ਗਲਾਸ ਹੋਰ ਪਾਓਗੇ ਤੇ ਉਹ ਘੜੇ ਤੋਂ ਬਾਹਰ ਆ ਜਾਣਾ। ਸੋ ਡੈਮ ਵੀ ਜਿਹੜੇ ਆ, ਉਹ ਇੰਨਾ ਪਾਣੀ ਉੱਪਰ ਪਿਆ, ਇੰਨੀ ਬਰਸਾਤ ਆਈ ਕਿ ਉਹ ਡੈਮ ਖੋਲ੍ਹਣੇ ਪਏ ਸਾਰੇ ਪੰਜਾਬ ਦੇ। ਇਕੱਲਾ ਇਹ ਨਹੀਂ ਵੀ ਸਾਡਾ ਥੀਨ ਡੈਮ ਰਾਵੀ ਦੇ ਉੱਤੇ ਜਿਹੜਾ ਬਣਿਆ ਉਹ ਖੋਲ੍ਹਿਆ, ਬਿਆਸ ਦੇ ਅੰਦਰ ਵੀ ਭਾਖੜਾ ਡੈਮ, ਤਲਵਾੜਾ ਡੈਮ ਖੋਲ੍ਹਿਆ। ਸੋ ਇਸ ਤਰ੍ਹਾਂ ਸਤਲੁਜ ਦੇ ਉੱਤੇ ਜਿਹੜਾ ਉਹ ਵੀ ਖੋਲ੍ਹਿਆ। ਸੋ ਇਹ ਸਾਰੇ ਪੰਜਾਬ ਦੇ ਅੰਦਰ, ਹਿਮਾਚਲ 'ਚ, J&K 'ਚ, ਸੋ ਬੜਾ ਔਖਾ ਟਾਈਮ ਸੀ। ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ, ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ। ਮੈਂ ਅੱਜ ਹੀ ਅਫਸੋਸ ਕਰਕੇ ਆਇਆ ਕਿਸੇ ਦੇ ਪਰਿਵਾਰ 'ਚ, ਤੇ ਚਾਚੇ ਤਾਏ ਦੇ ਦੋ ਮੁੰਡੇ ਆਪਣੀ ਭੈਣ ਦੇ ਘਰ ਉਹਨੂੰ ਕੋਈ ਕਪੜਾ ਟੱਲਾ ਦੇਣ ਗਏ ਦੇ ਤੇ ਰਾਹ ਚ ਆਉਂਦਿਆਂ ਦਾ ਐਕਸੀਡੈਂਟ ਹੋਇਆ, ਇੱਕ ਦੀ ਮੌਤ ਹੋ ਗਈ ਤੇ ਦੂਜਾ ਵੀ ਸਮਝ ਲਓ ਵੀ ਜ਼ਿੰਦਗੀ ਦੇ ਨਾਲ ਲੜ ਰਿਹਾ। ਸੋ ਇਹ ਜਿੱਦਾਂ ਕਹਿੰਦੇ ਆ ਵੀ ਨਾਨਕ ਦੁਖੀਆ ਸਭ ਸੰਸਾਰ, ਤੁਸੀਂ ਇੱਕ ਦੂਜੇ ਦਾ ਦੁੱਖ ਜਦੋਂ ਸੁਣਦੇ ਹੋ ਤੇ ਫਿਰ ਲੱਗਦਾ ਵੀ ਯਾਰ ਮੇਰਾ ਘਾਟਾ ਹੈ, ਵੀ ਇਹ ਵੀ ਮੇਰੇ ਵਰਗਾ ਦੁਖੀ ਆ। ਤੇ ਜੇ ਦੁਖੀ ਲੋਕ ਸਾਰੇ ਇੱਕ ਦੂਜੇ ਦਾ ਹਾਲ ਚਾਲ ਪੁੱਛਣ ਲੱਗ ਪੈਣ, ਇੱਕ ਦੂਜੇ ਦੇ ਨਾਲ ਮੋਹ ਜਗਾਉਣ ਲੱਗ ਪੈਣ, ਤਾਂ ਫਿਰ ਥੋੜ੍ਹਾ ਥੋੜ੍ਹਾ ਬੰਦਾ ਸਹਿਜੇ ਸਹਿਜੇ ਦੁੱਖਾਂ ਚੋਂ ਉੱਭਰ ਆਉਂਦਾ। ਇਸੇ ਕਰਕੇ ਸਿਆਣਿਆਂ ਨੇ ਕਿਹਾ ਵੀ ਕਿਸੇ ਦੀ ਖੁਸ਼ੀ 'ਚ ਭਾਵੇਂ ਨਾ ਜਾਓ, ਪਰ ਜਦੋਂ ਕੋਈ ਬੰਦਾ ਦੁਖੀ ਹੁੰਦਾ ਉਸ ਵੇਲੇ ਜ਼ਰੂਰ ਜਾਣਾ ਚਾਹੀਦਾ, ਜੇ ਤੁਹਾਡਾ ਸਮਾਂ ਲੱਗੇ, ਤੁਹਾਡੇ ਕੋਲ ਟਾਈਮ ਲੱਗੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਸਾਡੀ ਸਾਰੀ ਟੀਮ ਨੇ ਜੀ ਉਸ ਸਮੇਂ ਦੇ ਦੌਰਾਨ ਲੋਕਾਂ ਦੇ ਵਿੱਚ ਰਿਹਾ ਜਾਵੇ, ਲੋਕਾਂ ਦੇ ਵਿੱਚ ਵਿਚਰਿਆ ਜਾਵੇ। ਸੋ ਸਾਨੂੰ ਇਸ ਗੱਲ ਦੀ ਤਸੱਲੀ ਹੈ ਕਿ ਅਸੀਂ ਔਖੇ ਟਾਈਮ ਦੇ ਵਿੱਚ ਆਪਣੇ ਲੋਕਾਂ 'ਚ ਰਹੇ ਹਾਂ, ਆਪਣੇ ਲੋਕਾਂ 'ਚ ਵਿਚਰੇ ਹਾਂ, ਔਰ ਤੁਹਾਡੀਆਂ ਦੁਆਵਾਂ, ਕੁਦਰਤ ਦੀਆਂ ਦੁਆਵਾਂ ਇਹ ਹਰੇਕ ਪਲ ਮਿਲਦੀਆਂ। ਸੋ ਅੱਜ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਨਾਂ ਤਿਆਰ ਹੋ ਗਏ ਆ ਉਹਨਾਂ ਦਾ ਇੱਥੇ ਨਾਂ ਅਨਾਉਂਸ ਕੀਤਾ ਜਾਵੇ ਤੇ ਅਸੀਂ ਜਿਹੜੀ ਆ ਇਹ ਰਾਸ਼ੀ ਵੰਡਣੀ ਜਿਹੜੀ ਆ ਸ਼ੁਰੂ ਕਰੀਏ। ਤੇ ਥੋੜ੍ਹੇ ਬੰਦਿਆਂ ਨੂੰ ਮੈਂ ਵੰਡ ਜਾਣਾ ਤੇ ਬਾਕੀਆਂ ਨੂੰ ਤੁਸੀਂ ਇੱਥੇ ਰਹਿਣਾ ਤੇ ਇਹਨਾਂ ਨੇ ਵੰਡੀ ਜਾਣਾ, ਬਾਕੀਆਂ ਨੂੰ ਜਾਣਾ ਕਿ ਇਹਨਾਂ ਨੇ ਆਪਣਾ ਆਪਣਾ ਚੈੱਕ ਜਿਹੜੇ ਸੱਦੇ ਸੱਦੇ ਆ ਉਹਨਾਂ ਸਭ ਨੂੰ ਮਿਲਣੇ ਆ। ਸੋ ਤੁਹਾਡੀ ਸਭ ਦੀ ਮਿਹਰਬਾਨੀ, ਸ਼ੁਕਰੀਆ। ਸੋ ਇਹ ਜਿਹੜਾ ਬਾਕੀ ਰਹਿੰਦੇ ਨਾ, ਕਿਸੇ ਦਾ ਘਰ ਢੱਠਿਆ, ਕਿਸੇ ਦਾ ਘਰ ਰੁੜਿਆ, ਕਿਸੇ ਦਾ ਕੋਈ ਪਸ਼ੂ ਰੁੜ ਗਿਆ, ਉਹ ਵੀ ਸਾਰਾ ਕੁਝ ਬਣ ਰਿਹਾ ਤੇ ਉਹ ਸਹਿਜੇ ਸਹਿਜੇ ਜਿਹੜਾ ਉਹ ਤੁਹਾਨੂੰ ਤੁਹਾਡੇ ਘਰਾਂ 'ਚ ਪਹੁੰਚਦਾ ਸ਼ੁਰੂ ਕਰਨਾ। ਔਰ ਸਰਕਾਰ ਦਾ ਇੱਕ ਵਾਅਦਾ ਸੀਗਾ ਵੀ ਅਸੀਂ ਜਲਦੀ ਤੋਂ ਜਲਦੀ ਇਹ ਮੁਆਵਜ਼ਾ ਰਾਸ਼ੀ ਵੰਡਣੀ ਸ਼ੁਰੂ ਕਰਨੀ ਹੈ। ਤਾਂ ਮੁੱਖ ਮੰਤਰੀ ਜੀ ਨੇ ਜਿਹੜਾ ਕਿਹਾ ਸੀ ਵੀ ਅਸੀਂ ਦਿਵਾਲੀ ਤੋਂ ਪਹਿਲਾਂ ਪਹਿਲਾਂ ਇਹਦੀ ਸ਼ੁਰੂਆਤ ਕਰਨੀ ਹੈ, ਤੇ ਵਾਕਿਆ ਦਿਵਾਲੀ ਤੋਂ 5 ਦਿਨ ਪਹਿਲਾਂ ਇਹ ਜਿਹੜੇ ਚੈੱਕ ਵੰਡਣ ਦੀ ਸ਼ੁਰੂਆਤ ਅਸੀਂ ਕਰ ਦਿੱਤੀ ਸੀਗੀ। ਸੋ ਉਦੋਂ ਤੱਕ ਇਹ ਜਾਰੀ ਰਹਿਣੀ ਹੈ ਜਦੋਂ ਤੱਕ ਇਕੱਲਾ ਇਕੱਲਾ ਬੰਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਭਰਪਾਈ ਨਹੀਂ ਮਿਲਦੀ। ਤੁਸੀਂ ਸਾਰੇ ਆਏ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਨਾਂ ਲਏ ਜਾਣਗੇ, ਜਿਹਦਾ ਜਿਹਦਾ ਨਾਂ ਬੋਲਿਆ ਜਾਏਗਾ ਉਹ ਬੰਦਾ ਅੱਗੇ ਆ ਜਾਵੇ ਤੇ ਆਪਣਾ ਚੈੱਕ ਲੈ ਆਵੇ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ।
ਭਾਗੋ ਪਤਨੀ ਅਲੀ।
ਉਸ ਪਿਛਲਾ ਬੋਲ ਦੇ, ਪਿਛਲਾ ਬੋਲ ਦੇ।
ਆ ਗਿਆ। ਭਾਗੋ ਪਤਨੀ ਅਲੀ, ਭਾਗੂ ਪਤਨੀ ਆਲਮ,
ਹਾਂ, ਇੱਥੇ ਰੁਕਿਓ ਮਾਤਾ, ਇੱਥੇ ਰੁਕਿਓ, ਦੁਬਾਰਾ ਫੋਟੋ ਹੋ ਜੀ।
ਰੋਸ਼ਨਦੀਨ ਪੁੱਤਰ ਨਵਾਬਦੀਨ,
ਆਓ ਸਾਹਿਬ, ਆ
ਬਹਾਦਰਪੁਰ ਪਿੰਡ।
ਕਿਹੜਾ ਕਿਹੜਾ ਕਿ
ਸਰ, ਇਹਨਾਂ ਦੀ ਵਾਈਫ ਦੇ ਨਾਂ ਸਰ।
ਬੰਦ ਬੰਦ ਦੇ ਜਾ।
ਰੋਸ਼ਨਦੀਨ ਪੁੱਤਰ ਨਵਾਬਦੀਨ, ਭਾਗੂ ਪਤਨੀ ਆਲਮ। ਨਹੀਂ ਹੈ।
ਆ ਜਾ ਭਾਗੂ, ਦੂਸਰਾ ਆ ਜਾਓ।
ਦੂਜਾ ਜੋ ਕੋਈ। ਰਮੇਸ਼ ਲਾਲ ਪੁੱਤਰ ਤੇਜ ਰਾਮ।
ਭਾਗੂ ਪਤਨੀ ਆਲਮ।
ਇਹਨਾਂ ਨੂੰ ਦੇਈਓ ਰਮੇਸ਼ ਲਾਲ, ਰਮੇਸ਼ ਲਾਲ ਪੁੱਤਰ ਤੇਜ ਰਾਮ।
ਹਾਂ,
ਰੇਸ਼ਮਾ ਪਤਨੀ ਤੇਗ ਅਲੀ, ਰੇਸ਼ਮਾ ਪਤਨੀ ਤੇਗ ਅਲੀ।
ਇਹ ਤੇਰਾ ਨਾ ਰੇਸ਼ਮਾ ਪਤਨੀ।
ਕਮਲੇਸ਼ ਕੁਮਾਰੀ ਪਤਨੀ ਤੇਜ ਰਾਮ,
ਕੌਣ?
ਕਮਲੇਸ਼ ਕੁਮਾਰੀ ਪਤਨੀ ਤੇਜ ਰਾਮ। ਦਲਬੀਰ ਦਾਸ ਪੁੱਤਰ ਤੇਜ ਰਾਮ। ਰਕੇਸ਼ ਭਾ ਲਿਆ ਲਿਆ ਯਾਰ, ਆ ਗਿਆ, ਆ ਗਿਆ ਰਕੇਸ਼ ਆਂਦੇ ਕਥਲੌਰ ਦੇ, ਬਾਕੀ ਬਾਅਦ ਚੋਂ ਕਰ ਲੈਣੇ।
ਲਈਆ ਹੁਣ।
ਰਕੇਸ਼ ਭਾ ਬੋਲ ਚੱਲ, ਨਾ ਬੋਲੀ ਚੱਲ, ਨਾ ਬੋਲੀ ਚੱਲ।
ਬੰਦ ਬੰਦ ਬੋਲ, ਬੰਦ ਬੰਦ।
ਬਾਅਦ ਤੇ ਬਾਕੀ ਕਰ ਲੈਣੇ ਆ, ਕਥਲੌਰ ਦੇ ਕਰ ਲੈਣੇ।
ਹਾਂ,
ਕਥਲੌਰ ਦਾ ਹਰਬੰਸ ਲਾਲ ਪੁੱਤਰ ਛੱਜੂ ਰਾਮ, ਕਥਲੌਰ ਪਿੰਡ, ਕਥਲੌਰ ਪਿੰਡ।
ਪਿੰਡ ਕਿਹੜਾ? ਕਠਰੋ।
100 ਵਾਰਡਾਂ ਦੇ ਚਾਰ ਬੰਦੇ ਆ ਰਹੇ ਆ।
ਬੱਟਰੇ ਆ ਬੋਲੇ ਉਹਨਾਂ ਨੂੰ ਅੱਗੇ ਲਿਆ, ਬੰਦੇ ਨੂੰ ਉੱਥੇ ਲਿਆ ਕਰ ਮਾਰੋ ਨਾ, ਅੱਗੇ ਲੈ ਕੇ ਨਾਲ ਹੀ ਮੈਂ ਬੋਲਦਾ। ਅਗਲਾ ਸੁਭਾਸ਼ ਚੰਦਰ ਪੁੱਤਰ ਦਲੀਪ ਚੰਦ
ਸੁਭਾਸ਼ ਚੰਦਰ ਪੁੱਤਰ ਦਲੀਪ ਚੰਦ।
ਸਰਬਣ ਕੁਮਾਰ
ਪੁੱਤਰ ਦੀਵਾਨ ਚੰਦ, ਜਸਵੰਤ ਸਿੰਘ ਪੁੱਤਰ ਦਲੀਪ ਚੰਦ, ਸਵਰਨ ਦਾਸ ਪੁੱਤਰ ਦਲੀਪ ਚੰਦ,
ਜਸਵੰਤ ਸਿੰਘ, ਜਸਵੰਤ
ਸਵਰਨ ਦਾਸ ਪੁੱਤਰ ਦਲੀਪ ਚੰਦ,
ਸਵਰਨ ਹੋਇਆ ਤਾਂ ਡਿਊਟੀ ਤੇ ਤੁਸੀਂ ਆ ਜਾਓ ਯਾਰ।
ਸਤਪਾਲ ਪੁੱਤਰ ਲਾਲ ਚੰਦ। ਬਾਕੀ ਨੂੰ
ਸਤਪਾਲ ਪੁੱਤਰ ਲਾਲ ਚੰਦ।
ਇਹਦੇ ਪ੍ਰਧਾਨ ਜੀ ਕਿਵੇਂ ਬੋਲ ਬੋਲ ਯਾਰ।
ਰਮਨ ਕੁਮਾਰ ਪੁੱਤਰ ਚਰਨ ਦਾਸ।
ਰਮਨ ਕੁਮਾਰ ਪੁੱਤਰ ਚਰਨਦਾਸ,
ਰਾਮਚੰਦਰ ਕੌਣ ਹੈ? ਰਮਨ ਕੁਮਾਰ।
ਪੁੱਤਰ ਚਰਨਦਾਸ, ਪ੍ਰੀਤਮ ਕੁਮਾਰ ਪੁੱਤਰ ਗਰੀਬੂ, ਦੀਵਾਨ ਚੰਦ ਪੁੱਤਰ ਜਗਤੂ।
ਇਹ ਕੌਣ ਹੈ? ਆ ਆ ਜਾਓ।
ਬੋਲੋ ਯਾਰ,
ਦੀਵਾਨ ਚੰਦ ਪੁੱਤਰ ਜਗਤੂ।
ਦਲੀਪ ਚੰਦ ਪੁੱਤਰ ਛੱਜੂ ਰਾਮ,
ਦਲੀਪ, ਅੱਗੇ ਜਾਓ, ਅੱਗੇ ਪਾਓ।
ਕਮਲ ਕਿਸ਼ੋਰ ਪੁੱਤਰ ਚਰਨਦਾਸ।
ਦਲੀਪ ਚੰਦ,
ਲਿਆ ਪਸਾ ਵੜ ਮਦੇ ਕਰ ਯਾਰ।
ਲਿਆ ਚਾਰ ਬੰਦੇ ਹੀ ਆ।
ਪ੍ਰਧਾਨ ਜੀ
ਦਲੀਪ ਚੰਦ ਪੁੱਤਰ ਸਤਨਾਮ। ਆ ਜਾਓ।
ਆਓ। ਬਸਾਊ ਬਾੜਮਾ ਜੋਗਿੰਦਰ ਸਿੰਘ ਪੁੱਤਰ ਛੱਜੂ ਰਾਮ। ਪ੍ਰਵੀਨ ਕੁਮਾਰੀ ਪੁੱਤਰੀ ਅੰਗਰੇਜ਼ ਸਿੰਘ।
ਆ ਗਈ ਪ੍ਰਵੀਨ ਕੁਮਾਰੀ, ਆ ਗਈ।
ਹਾਂਜੀ। ਸੁਰਜੀਤ ਸਿੰਘ ਪੁੱਤਰ ਸੁਰਿੰਦਰ ਸਿੰਘ। ਠੀਕ ਠੀਕ। ਫਿਰ ਆ ਗਏ ਇੱਕ ਮਿੰਟ ਦੇ ਹੋਰ ਆ ਗਏ।
ਇਹ ਪ੍ਰਵੀਨ ਕੁਮਾਰੀ।
ਠੀਕ ਹੈ, ਠੀਕ ਹੈ, ਠੀਕ ਹੈ। ਪਹਾੜੀਪੁਰ ਦੇ ਆਏ ਕੋਈ? ਬੋਲ ਬੋਲ ਦੇ ਕਿਹੜੇ ਕਿਹੜੇ ਆਏ, ਬੋਲ।